ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਨੇ। ਇੱਕ ਵਿਦਵਾਨ ਨੇ, ਪ੍ਰਿੰਸੀਪਲ ਗੰਗਾ ਸਿੰਘ, ਉਹਨਾਂ ਨੂੰ ਪੁੱਛਿਆ ਗਿਆ, ਇਸ ਸੰਸਾਰ ਦੇ ਅੰਦਰ ਸਭ ਤੋਂ ਖੁਸ਼ਕਿਸਮਤ ਦਿਨ ਕਿਹੜਾ ਆ? ਇਸ ਜਗਤ ਦੇ ਅੰਦਰ ਸਭ ਤੋਂ ਖੁਸ਼ਕਿਸਮਤ ਦਿਨ ਕਿਹੜਾ ਆ ਤੇ ਸਭ ਤੋਂ ਮਾੜਾ ਦਿਨ ਕਿਹੜਾ ਆ? ਪ੍ਰਿੰਸੀਪਲ ਗੰਗਾ ਸਿੰਘ ਬੜੇ ਵਿਦਵਾਨ ਹੋਏ ਨੇ ਜੀ। ਉਹਨਾਂ ਨੇ ਜਵਾਬ ਪਤਾ ਕੀ, ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਸਭ ਤੋਂ ਖੁਸ਼ਕਿਸਮਤ ਦਿਨ ਕਿਹੜਾ ਹੈ ਤੇ ਮਾੜਾ ਦਿਨ ਕਿਹੜਾ ਹੈ, ਕਹਿੰਦੇ ਸਭ ਤੋਂ ਇਸ ਜਗਤ ਦੇ ਅੰਦਰ ਖੁਸ਼ਕਿਸਮਤ ਦਿਨ ਉਹ ਪਤਾ ਕਿਹੜਾ ਹੈ ਜੀ? ਜਿੱਦਣ ਇੱਥੇ ਪੀਰ ਪੈਗੰਬਰ ਗੁਰੂ ਆਏ, ਜਿਨ੍ਹਾਂ ਨੇ ਮਾਨਵਤਾ ਨੂੰ ਸੇਧ ਦਿੱਤੀ। ਤੇ ਸਭ ਤੋਂ ਮਾੜਾ ਦਿਨ ਕਹਿੰਦੇ ਜਿੱਦਣ ਸਾਡੇ ਵਰਗਿਆਂ ਨੇ ਇਹਨੂੰ ਧੰਦਾ ਬਣਾ ਲਿਆ, ਇਹ ਸਭ ਤੋਂ ਮਾੜਾ ਦਿਨ ਹੈ। ਤੇ ਗੁਰੂ ਪਾਤਸ਼ਾਹ ਤੇ ਪਾਵਨ ਬਾਣੀ ਦੇ ਵਿੱਚ ਵੀ ਕਹਿ ਦਿੱਤਾ। ਇਸੇ ਕਰਕੇ ਗੁਰੂ ਘਰ ਦੇ ਵੱਲੋਂ ਮੈਂ ਕਹਿੰਦਾ ਭਾਈ ਸਾਹਿਬ ਜੀ ਦੀ ਸੋਚ ਬੜੀ ਚੰਗੀ ਜੀ। ਗ੍ਰੰਥ।